ਸ਼ਰਨੇ ਆ ਵੀ ਨੌਜਵਾਨ ਮੱਲੋ ਪਾਸਾ ਖੇਡ ਮੈਦਾਨ ਵਿੱਚ। ਆਹ ਗਰਾਊਂਡ ਚੋਂ ਵੀਰੇ ਬਾਹਰ ਹੋ ਜਾਓ ਭਰਾ ਬਣ ਕੇ, ਗਰਾਊਂਡ ਚੋਂ ਬਾਹਰ।
ਉਧਰ ਹਰਬੰਸ ਫੌਜੀ ਵੱਲੋਂ ਅਰਸ਼ ਮਈਆਂ ਵਾਲੇ ਦਾ ਸਨਮਾਨ ਗਿਆਰਾਂ ਹਜ਼ਾਰ ਨਾਲ ਕੀਤਾ ਜਾਣਾ ਹੈ। ਮਾਛੀ ਬੁਗਰੇ ਦੀ ਕਮੇਟੀ ਆਈ ਹੈ। kabaddi ਪੈ ਗਈ ਬੂਟੇ ਬਾਈ।
ਆ ਕਹਿੰਦੇ ਮਾਨਸੇ ਜ਼ਿਲ੍ਹੇ ਦਾ ਕਹਿੰਦੇ ਬੋੜਾ ਵਾਲਾ ਪਿੰਡ ਹੈ ਮੇਰੇ ਮਿੱਤਰੋ। ਇੱਕ ਪਾਸੇ ਕੁਲਵੀਰ ਬੋੜਾ ਵਾਲੀ ਹੈ। ਉਧਰ ਧੰਨਵਾਦ ਕਰਦੇ ਆ ਨਰੇਸ਼ ਕਟਾਰੀਆ ਐਮਐਲਏ ਸਾਹਿਬ ਦੇ ਨਾਲ ਵੱਡਾ ਭਰਾ ਜਸਵੰਤ ਬੱਲ, ਸੰਦੀਪ ਸਰਪੰਚ ਜੋੜਾ, ਮੇਜਰ ਸਿੰਘ ਜੀ ਭੁੱਲਰ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਵੱਡੇ ਪੱਧਰ ਤੇ। ਮਨਦੀਪ ਮੈਚ ਸਿਰੇ ਦਾ।
ਦੂਜਾ ਸੇਮੀ, ਇੱਕ ਹੱਥ ਬੰਨ ਕੇ ਬੇਨਤੀ ਹੈ ਵੀ ਆਹੀ ਮੈਚ ਵੇਖਣ ਵਾਲੇ ਆ, ਗਰਾਊਂਡ ਕਲੀਅਰ ਕਰ ਦਿਓ, ਥੋੜਾ ਜਿਹਾ ਨਾਮਾਂ ਤੋਂ ਪਰਹੇਜ਼ ਕਰ ਲਈਏ। ਆਹ ਭਿੰਡਰਾਂ ਵਾਲਾ ਕਹਿੰਦਾ ਹੇਜ ਕਲੱਬ ਦਾ ਵੱਡਾ ਨਾਂ, ਇਹ ਮੁੰਡਾ ਟੀਮ ਦਾ ਕਪਤਾਨ ਹੈ। ਭਿੰਡਰਾਂ ਵਾਲਾ ਕਹਿੰਦੇ ਵਰਿੰਦਰ ਸਿੰਘ ਪਿਸਟਲ kabaddi ਪਾਉਣ ਲਈ ਵਧਿਆ ਹੋਇਆ ਹੈ। ਗਿੰਦੀ ਦਾ ਮਾਨ ਸਿੰਘ ਵਾਲਾ ਪਿੰਡ ਹੈ, ਬਿੱਟੂ ਸਰਪੰਚ ਵੈਰੋਕਿਆਂ ਵਾਲਾ ਔਰ ਨੌਜਰ ਕਹਿੰਦੇ।
ਉਧਰ ਉਧਰ ਕਹਿੰਦੇ ਸੇਮਾ ਮੰਡੀਲਾ ਤੇ ਕਾਕੂ ਮੰਡੀਲਾ, ਜਿਹੜੇ ਕਹਿੰਦੇ ਵੀਰ ਦੀ ਹੈਲਪ ਲਈ ਪੈਸੇ ਇਕੱਠੇ ਕੀਤੇ ਜਾ ਰਹੇ ਆ, ਉਹਦੇ ਲਈ ਪੰਜ ਸੌ ਦੇ ਮਾਨ ਸਨਮਾਨ ਹੈ। ਬਹੁਤ ਧੰਨਵਾਦ। ਮੈਚ ਵੇਖ ਲਈਏ, ਮੈਚ ਖੇਡ ਲਈਏ, ਮੈਚ ਆ ਵੀ ਚੋਟੀ ਦਾ ਮੇਰੇ ਮਿੱਤਰੋ। ਮਈਆਂ ਵਾਲਾ ਕਹਿੰਦੇ ਬੀ ਦੀ ਟੀਮ ਖੇਡ ਰਹੀ ਆ। ਇਸ ਤੋਂ ਬਾਅਦ ਲੜਕੀਆਂ ਦਾ ਸ਼ੋਅ ਮੈਚ ਹੋਣਾ ਵੀ ਟੀਮਾਂ ਤਿਆਰ ਰਹਿਣਗੀਆਂ, ਲੜਕੀਆਂ ਦਾ ਸ਼ੋਅ ਮੈਚ।
ਲੈ ਵੀ ਬਾਈ, ਆ ਮੁੰਡੇ ਦੀਆਂ ਦੋ ਰੇਡਾਂ ਸੇਵਕ ਦੀਆਂ, Pradeep U S A, Ladi U S A, Jagmeet U S A ਤੇ ਦੀਪੇ ਯੂਕੇ ਵੱਲੋਂ ਦੋ ਹਜ਼ਾਰ ਦੇ ਇੱਕ ਹਜ਼ਾਰ ਦੀਆਂ ਪੈਣਗੀਆਂ। ਪਰ ਸਾਹਮਣੇ ਆ ਡੱਗੋ ਵਾਲਾ, ਪਰ ਨੰਬਰ ਦੀ ਨੌਜਵਾਨ ਕਹਿੰਦੇ ਸੇਵਕ ਦੀ ਪਹਿਲੀ ਰੇਡ ਜਿਹੜੀ ਇੱਕ ਹਜ਼ਾਰ ਵਾਲੀ ਸਫਲ ਹੋ ਗਈ ਹੈ। ਬੁੱਗਾ ਆ ਗਿਆ ਬੂਟੇ,
ਆ ਇਹ ਬੁੱਗਾ ਕਹਿੰਦੇ ਜਦੋਂ ਮਾਂ ਬੁੱਗਾ ਬੁੱਗਾ ਕਹਿ ਕੇ ਬਾਜਾਂ ਮਾਰਦੀ ਫਿਰ ਕੀਤਿਆ ਮੂੰਹ ਜਿਹਾ ਭਰ ਜਾਂਦਾ।
ਬੁੱਗਾ,
ਇਹ ਮੇਰੇ ਨਾਲ ਕਹਿੰਦੇ ਕੋਲਣ ਦੇ ਵਿੱਚ ਰਿਹਾ, ਜਰਮਨ ਦੀ ਖੇਡ ਕਲੱਬ ਲਈ ਖੇਡਿਆ ਨੌਜਵਾਨ ਗੱਭਰੂ ਸ਼ੇਰੇ ਪੰਜਾਬ ਇੰਦਰਜੀਤ ਜੋਸ਼ਨ ਦੀ ਟੀਮ ਲਈ ਬੁੱਗਾ ਚੱਠਿਆਂ ਵਾਲਾ kabaddi ਪਾ ਰਿਹਾ। ਗਿੰਦੀ ਮਾਨ ਸਿੰਘ ਵਾਲੇ ਦਾ ਜੋਧਾ ਤੇ ਪੰਜਾਬ ਇਹਦਾ ਵੈਰੋ ਕੇ ਪਿੰਡ ਆ, ਇਹ ਦਲਵਿੰਦਰ ਧਾਨੇ ਦੇ ਪਿੰਡਾਂ ਦਾ। ਕਰਾਉਂਦਾ ਬਹਿ ਜਾ ਬਹਿ ਜਾ, ਕਰਾਉਂਦਾ ਬਹਿ ਜਾ ਬਹਿ ਜਾ।
ਬਿੱਟੂ ਸਰਪੰਚ ਵੈਰੋਕਿਆਂ ਵਾਲਾ। ਪਰ ਦੇਖੀ ਬਾਈ, ਵਾਹਿਗੁਰੂ ਮਿਹਰ ਕਰੇ ਵੀ ਮੁੰਡਾ ਠੀਕ ਠਾਕ ਹੈ, ਜਿਉਂਦਾ ਰਹੇ ਨੌਜਵਾਨ। ਰੇਡ ਪਾਉਣ ਦੇ ਲਈ ਮੁੰਡਾ ਕਹਿੰਦੇ ਤਿਆਰ ਹੈ, ਬੂਟੇ ਕਰ ਗੱਲ।
ਬੋੜਾ ਵਾਲੀਆ ਕੁਲਵੀਰ ਕਹਿੰਦੇ kabaddi ਪਾ ਰਿਹਾ। ਉਧਰ ਕਹਿੰਦੇ Gurmeet Brar Canada, Mani Sandhu, Jagtar Canada, Gurveer Canada, Gore Brar ਤੇ ਸਾਡੇ ਖੁਸ਼ ਕੈਨੇਡਾ ਦੀ ਟੀਮ ਖੇਡ ਰਹੀ ਹੈ। Daggo Romana ਨਾਲ ਨਵਦੀਪ ਬਰਾੜ ਸਾਡਾ ਵੀਰ ਅਤੇ ਹਰਮਨ ਕੈਨੇਡਾ। ਆਓ ਕਹਿੰਦੇ ਖੋਸੇ ਕੋਟਲੇ ਵਾਲਾ, ਇਹ ਕਹਿੰਦੇ ਰਾਜੂ ਮੇਰੇ ਮਿੱਤਰੋ, ਆਹ ਨਹੀਂ ਜੱਫਾ ਲਾ ਸਕਿਆ, ਜਿਹੜਾ ਕਰਦਾ ਪਹਿਲ ਤੇ ਜੇਤੂ ਬਣਦਾ ਮੇਲੇ ਦਾ।
ਅਣਖ ਦਵਾਉਂਦੀ ਜਿੱਤਾਂ ਦਾ ਵਾ ਰਾਜੇ ਖੇਲੇ ਦਾ। ਇੱਕ ਨੰਬਰ ਹੋਲਡ ਹੈ, ਉਹ ਪਲੀਜ਼ ਚੈੱਕ ਕਰ ਲਓ। ਅਗਲਾ ਜਿਹੜਾ ਮੈਚ ਆ ਉਹ ਲੜਕੀਆਂ ਦਾ, ਉਹ ਟੀਮਾਂ ਵੀ ਪੁੱਜ ਗਈਆਂ, ਚੰਨੋ ਵੀ ਆ ਗਈ ਹੈ ਮੇਰੇ ਵੀਰਿਓ। ਐਨ ਸਿਰੇ ਦਾ ਮੈਚ ਹੋਵੇਗਾ, ਦੇਖੀ ਬਾਈ।
ਮੂਵ ਸਪਰੇ ਹੈ ਬਾਈ ਹੁਣਾਂ ਕੋਲੇ, ਦਿਓ ਪਲੀਜ਼। ਇਹਨਾਂ ਕੋਲੇ ਹੀ ਆ, ਬਾਈ ਹੁਣਾਂ ਕੋਲੇ ਦਿਓ ਮੂਵ ਸਪਰੇ ਪਲੀਜ਼।
ਆਪ ਮੇਰੀ ਬੇਨਤੀ ਵੀ ਗਰਾਊਂਡ ਥੋੜਾ ਕਲੀਅਰ ਰੱਖੋ ਭਰਾ ਬਣ ਕੇ, ਮੈਚ ਇਹ ਵੀ ਬਹੁਤ ਤਗੜਾ, ਥੋੜਾ ਗਰਾਊਂਡ ਕਲੀਅਰ ਰੱਖੋ। ਕਿਹੜੇ ਕਿਹੜੇ ਕਹਿੰਦੇ ਵੀ ਹਰ ਪਿੰਡ ਦੇ ਵਿੱਚ ਇਦਾਂ ਦੀ kabaddi ਹੋਣੀ ਚਾਹੀਦੀ ਆ, ਇੱਕ ਵਾਰੀ ਤਾੜੀਆਂ ਮਾਰ ਕੇ ਦੇ ਦਿਓ ਸਬੂਤ ਮੇਰੇ ਮਿੱਤਰੋ ਵੀ ਪਿੰਡ ਪਿੰਡ ਵਿੱਚ ਇਦਾਂ ਦੀ kabaddi ਹੋਣੀ ਚਾਹੀਦੀ ਹੈ। ਬਿਨਾਂ ਲਾਈਟਾਂ ਤੋਂ ਮੈਚ ਕੱਲ kabaddi ਦੇ ਭਲੇ ਲਈ ਨਰੋਲ ਪਿੰਡ ਦੇ ਮੈਚ ਕਰਵਾਏ ਆ ਪ੍ਰਬੰਧਕ ਕਮੇਟੀ ਨੇ, ਮਈਆਂ ਵਾਲੀ ਦੀ ਕਮੇਟੀ ਨੇ, ਐਮਐਲਏ ਸਾਹਿਬ ਜੀ ਮਈਆਂ ਵਾਲੀਆਂ ਨੇ ਰਿਕਾਰਡ ਬਣਾਤਾ। ਕੱਲ kabaddi ਦੇ ਲਈ ਨਰੋਲ ਪਿੰਡ ਕਰਵਾਈ ਹੈ ਤੇ ਅੱਜ kabaddi ਦਾ ਸਵਾਦ ਲੈਣ ਲਈ ਗੱਬਰ ਜੀ ਦੀ ਬੈਟਰੀ ਚੇਂਜ ਕਰੋ ਕਿਰਪਾ ਕਰਕੇ।
ਜਿਹੜਾ ਹੋਲਡ ਵਾਲਾ ਨੰਬਰ ਆ ਉਹ ਡੱਗੋ ਰਮਾਣੇ ਦੀ ਟੀਮ ਦਾ ਹੈ, ਇਹ ਵੀਰ ਨੋਟ ਕਰ ਲੈਣ। ਹੋਲਡ ਵਾਲਾ ਨੰਬਰ ਡੱਗੋ ਰਮਾਣੇ ਦੀ ਟੀਮ ਦਾ ਹੈ। ਇਸ ਇਲਾਕੇ ਦਾ ਵੱਡਾ ਮੇਲਾ ਤੇ ਸਾਰੀਆਂ ਕਮੇਟੀਆਂ ਆਈਆਂ ਹੋਈਆਂ। ਬਲੂਰ ਵਾਲੇ ਬਾਈ ਆਏ ਆ, ਆ ਮਾਛੀ ਬੁਗਰੇ ਵਾਲੇ ਭਰਾ ਆਏ ਆ ਬਾਈ, ਤੇਈ ਤਰੀਕ ਨੂੰ ਰੌਣਕ ਹੈ। ਮੱਲੋਕਿਆਂ ਵਾਲੇ ਆਏ ਆ, ਉੱਨੀ ਵੀਹ ਨੂੰ ਰੌਣਕ ਹੈ ਤੇ ਬਲੂਰ ਦੇ ਵਿੱਚ ਸਤਾਰਾਂ ਤਰੀਕ ਨੂੰ ਰੌਣਕ ਹੈ, ਬਲਟੋਹੇ ਦੇ ਵਿੱਚ ਸੋਲਾਂ ਨੂੰ ਰੌਣਕ ਹੈ। ਆ ਮੁੰਡਾ ਕਹਿੰਦੇ ਭਿੰਡਰਾਂ ਵਾਲਾ, ਉਹ ਭਿੰਡਰਾਂ ਵਾਲਾ।
ਇਹ ਕਹਿੰਦੇ ਬਲਵਿੰਦਰ ਭਿੰਡਰ ਦਾ ਚਹੇਤਾ ਰਾਜੂ ਰਣੀਏ ਹੋਰਾਂ ਨੇ ਮਾਨ ਸਨਮਾਨ ਕੀਤਾ, ਅਮਨ ਬਾਈ ਹੋਰਾਂ ਨੇ ਮਿਲ ਕੇ ਮੇਰੇ ਮਿੱਤਰੋ ਵੱਡੇ ਪੱਧਰ ਤੇ ਪੈਸਟਲ ਭਿੰਡਰਾਂ ਵਾਲਾ kabaddi ਪਾ ਰਿਹਾ। ਸ਼ੀਰਾ ਭਿੰਡਰ ਵੀ ਇਹਨਾਂ ਗਰਾਊਂਡਾਂ ਵਿੱਚ ਖੇਡ ਗਿਆ, ਬੰਤਾ ਭਿੰਡਰ ਵੀ ਖੇਡ ਗਿਆ, ਬਾਜੇ ਦਾ ਹਰਜੀਤ ਵੀ kabaddi ਖੇਡ ਗਿਆ, ਲਾਲੇ ਤਲਵੰਡੀ ਹੋਰਾਂ ਨੇ, ਸਾਧੂ ਹਰਦਾਸੇ ਨੇ ਇਹਨਾਂ ਗਰਾਊਂਡਾਂ ਵਿੱਚ kabaddi ਖੇਡੀ, ਮੱਲ ਵਰਗੇ ਭਲਵਾਨ। ਆਓ ਸਾਹਮਣੇ ਮੇਰੇ ਮਿੱਤਰੋ ਸਿਰੇ ਦਾ ਮੈਚ। ਹਰਦਿਆਲ ਨੇ ਵੀ ਇਹਨਾਂ ਗਰਾਊਂਡਾਂ ਵਿੱਚ ਸਿਰੇ ਦੀਆਂ ਕਬੱਡੀਆਂ ਪਾਈਆਂ, ਸੁੱਖ ਨੇ ਵੀ ਸਿਰੇ ਦੀਆਂ ਕਬੱਡੀਆਂ ਪਾਈਆਂ, ਸੁੱਖਾ ਵਕੀਲਾਂ ਵਾਲੀਆ ਬੈਠਾ ਕੈਨੇਡਾ, ਸੋਨੀ ਵਰਗੇ ਵੱਡੇ ਮੱਲ ਸਿਰਾ ਲਾ ਗਏ ਇਹਨਾਂ ਗਰਾਊਂਡਾਂ ਦੇ ਵਿੱਚ। ਇਧਰਲੇ ਬੰਨੇ ਕਹਿੰਦੇ ਸੇਵਕ ਜਾਫੀ ਕਹਿੰਦੇ ਤਿੰਨ ਤੋਂ ਚਾਰਾਂ ਤੋਂ ਤਿੰਨ ਹੋ ਗਿਆ, ਡੱਗੋ ਰਮਾਣੇ ਵਾਲਾ ਹੁੰਦਾ ਮੂਰੇ। ਆਓ ਸਾਹਮਣੇ ਫੈਸਲਾ ਕੀ ਹੋਵੇਗਾ? ਸੇਵਕ ਦੀ ਰੇਡ, ਆਓ ਡੱਗੋ ਰਮਾਣੇ ਵਾਲਾ ਸ਼ਰਨਾ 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 ਸ਼ਰਨਾ।
ਕਾਕੂ ਮਨੀਲਾ ਤੇ ਸੇਮਾ ਮਨੀਲਾ, ਉਹ ਵੀ ਕਹਿੰਦੇ ਵੀ ਸੇਵਕ ਦੀਆਂ ਦੋ ਰੇਡਾਂ ਇੱਕ ਹਜ਼ਾਰ ਦੀਆਂ। ਤੇ ਇੱਕ ਇਧਰ ਸਾਡੇ ਵੀਰ ਹੈ ਯੂਕੇ ਵਾਲੇ, ਸਾਡੇ Deepa U K, Jagmeet U K, Ladi U S A ਤੇ ਪ੍ਰਦੀਪ ਯੂ ਐਸ ਏ, ਇਹਨਾਂ ਵੱਲੋਂ ਵੀ ਜਿਹੜੀਆਂ ਉਹ ਦੋ ਰੇਡਾਂ ਸਫਲ ਪੈ ਗਈਆਂ। ਇੱਕ ਹਜ਼ਾਰ ਪੁੱਜਦਾ ਕਰ ਦਿਓ।
ਇੱਕ ਹਜ਼ਾਰ। ਇਧਰਲੇ ਬੰਨੇ ਬਿੱਟੂ ਤੇ ਬੁੱਗਾ, ਬਿੱਟੂ ਤੇ ਬੁੱਗਾ, ਬਿੱਟੂ ਤੇ ਬੁੱਗਾ, ਬੁੱਗਾ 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 ਮੇਰੇ ਮਿੱਤਰੋ, ਚੜ੍ਹਦੀ ਬਗਲ ਲੱਗਦਾ ਜ਼ੋਰ, ਜ਼ੋਰ ਬਸ਼ਰਮ ਹੁੰਦਾ ਆਪਣੀ ਕਹਾਣੀ ਆਪ ਰਚ ਜਾਂਦਾ। ਆ ਮਾਨਸੇ ਦੇ ਵਿੱਚੋਂ ਆਇਆ ਮੇਰੇ ਮਿੱਤਰੋ ਸਿੱਧੂ ਮੂਸੇਵਾਲਾ, ਦੁਨੀਆ 'ਚ ਗੱਲਾਂ ਕਰਵਾ ਗਿਆ ਮੇਰੇ ਮਿੱਤਰੋ। ਮੇਰੇ ਇਧਰਲੇ ਬੰਨੇ ਸਵਾਦ kabaddi ਦਾ ਵੱਖਰਾ, ਸਾਡੇ ਰਸਤੇ ਜਾਂਦੇ ਨਰਕਾਂ ਨੂੰ ਸਾਡਾ ਪਿੱਛਾ ਨਾ ਕਰੀ ਨਦਾਨੀ ਵਿੱਚ, ਸਾਡੇ ਅੰਤ ਦੇ ਅੱਤੀ ਦੋਵੇਂ ਨਹੀਂ ਹੁੰਦੇ ਆ ਭਰੀ ਜਵਾਨੀ ਵਿੱਚ, ਤੂੰ ਲਾ ਕੇ ਮੂਸੇ ਵਾਲੇ ਨਾ ਫਿਰ ਹੰਝੂ ਡੋਲੇਂਗੀ ਗਮ ਦੇ ਨਹੀਂ, ਸਾਡੇ ਲਾਣੇ ਜਾਣੇ ਸੁੱਚਿਆਂ ਦੇ,
ਉਹ ਸਾਡੇ ਮਿਰਜੇ ਰਾਂਝੇ ਜੰਮਦੇ ਨਹੀਂ। ਇਹ ਡੱਗੋ ਵਾਲਾ ਤੇ ਗੁਰਵਿੰਦਰ ਵੀ ਪੁੱਜਿਆ ਹੋਇਆ ਦਾਨੇ ਦੱਗ ਡੱਗੋ ਵਾਲਾ ਗੁਰਵਿੰਦਰ ਕਹਿੰਦੇ ਜਿੰਦਾਬਾਦ kabaddi ਕਲੱਬ।
ਵਿਨੀਪੈਗ ਵਾਲਾ ਦਾ ਚਹੇਤਾ ਆ, ਕਹਿੰਦੇ ਬਲਜਿੰਦਰ ਭਿੰਡਰ ਦਾ ਚਹੇਤਾ, ਹੇਜ ਦਾ ਕਹਿੰਦੇ ਕਪਤਾਨ ਹੈ ਮੁੰਡਾ, ਕਹਿੰਦੇ ਵਰਿੰਦਰ ਪੈਸਟਲ ਭਿੰਡਰਾਂ ਵਾਲਾ kabaddi ਪਾਉਣ ਲਈ ਵਧਿਆ ਹੋਇਆ। ਪਰ ਇੱਧਰ ਕਹਿੰਦੇ ਪੰਜਾਬ ਤੇ ਵਰਿੰਦਰ, ਪੰਜਾਬ ਤੇ ਵਰਿੰਦਰ, ਪੰਜਾਬ ਤੇ ਆ ਜਾਂਦਾ ਝੋਟਾ, ਆ ਜਾਂਦਾ ਵਰਿੰਦਰ ਮੇਰੇ ਵੀਰੋ। ਨੰਬਰ ਡੱਗੋ ਦੀ ਟੀਮ ਲਈ ਜੋੜ ਗਿਆ। ਤਰਨੇ ਹਾਂਸ ਹੁਣਾਂ ਦਾ, ਸਾਹਿਬ ਸਮਰੇ ਹੁਣਾਂ ਦਾ, ਸੋਨੂ ਹਾਂਸ ਐਡਮਿੰਟਨ ਦਾ ਚਹੇਤਾ। ਇੱਕ ਕੰਨੀ ਤੇ ਕਹਿੰਦੇ ਗੁਰਵਿੰਦਰ ਡੱਗੋ ਰਮਾਣੇ ਵਾਲਾ।
ਉਧਰ ਉਧਰ ਲੱਖਾ ਬਾਈ ਕਹਿੰਦਾ ਵੀ ਪੰਜ ਸੌ ਮੇਰੇ ਵੱਲੋਂ ਸੇਵਕ ਦੇ ਲਈ ਹੈ। ਆ ਖੜਾ ਗੋਰਾ ਬਰਾੜ ਕੈਨੇਡਾ, ਭਰਾਵਾਂ ਨੇ ਮਨੀ ਸੰਧੂ ਹੋਰਾਂ ਨੇ ਟੀਮ ਵੱਡੇ ਪੱਧਰ ਤੇ ਬਣਾਈ ਹੈ। ਨਵਦੀਪ ਗੁਰਪ੍ਰੀਤ ਭਰਾ ਦਾ ਸੇਵਕ ਮਿੰਝ ਵਾਲੀਆ ਜਿਗਰੇ ਵਾਲਾ ਮੱਲ ਮੇਰੇ ਮਿੱਤਰੋ। ਉਹ ਮੂਹਰੇ ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਡੱਗੋ ਵਾਲਾ, ਸ਼ਰਨਾ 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 ਸ਼ਰਨਾ।
ਸ਼ਰਨਾ ਸ਼ਰਨਾ, ਇਹ ਆ ਕਹਿੰਦੇ ਡੱਗੋ ਵਾਲਾ ਸ਼ਰਨਾ।
ਵਾਹ,
ਇਹਦਾ ਅੜਬ ਸੁਭਾਅ ਲਾਵੇ ਪੁੱਠੇ ਸਿੱਧੇ ਦਾ ਕੰਮ, ਇਹਦਾ ਧਾਵੀਆਂ ਨੂੰ ਮੂਧੇ ਕਰਨਾ।
ਖੇਡੇ ਟੌਪ ਦੀ kabaddi ਡੱਗੋ ਵਾਲਾ ਸ਼ਰਨਾ।
ਯਾਰ ਕੌਡੀ ਦਾ ਸਟਾਰ
ਲੈ ਵੀ ਬਿੱਟੂ ਫੜ ਲਾ ਤਿਆਰੀ, ਬਾਲ ਦੇ ਹਿੱਕ ਤੇ ਦੀਵਾ ਕਰਾ ਦੇ ਧੰਨ ਧੰਨ ਮੇਰੇ ਮਿੱਤਰੋ। ਸਿਰੇ ਦਾ ਮੈਚ ਮੇਰੇ ਖੇਡਿਆ ਜਾ ਰਿਹਾ ਹੈ, ਚੋਟੀ ਦਾ ਮੈਚ, ਅੱਗ ਵਰਗਾ ਤੱਤਾ। ਇਹ ਦੂਜਾ ਸੈਮੀ ਹੈ। ਆ ਹੋ ਗਿਆ ਸਰਪੰਚ ਮੂਹਰੇ, ਆਹ ਸਾਹਮਣੇ ਬੁੱਗਾ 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 ਬੱਲੇ ਬੱਲੇ ਕਰਵਾਈ ਜਾਂਦਾ। ਆ ਓਏ ਮਾਨਸੇ ਵਾਲਿਆ ਪਾ kabaddi, ਇੱਕ ਹਾਕਮ ਵਾਲੀ ਹੈ ਜੱਗੂ ਦੇ ਪਿੰਡਾਂ ਕੋਲੋਂ, ਬੋੜਾ ਵਾਲਾ ਪਿੰਡ ਆ ਚੋਬਰ ਦਾ। ਕੁਲਵੀਰ ਕੁਲਵੀਰ ਕਹਿੰਦੀ ਆ ਦੁਨੀਆ। ਸਾਹਮਣੇ kabaddi ਪੈ ਰਹੀ ਆ ਮੇਰੇ ਮਿੱਤਰੋ। ਚਾਰ ਨੇ, ਰਾਜੂ ਖੋਸੇ ਕੋਟਲੇ ਵਾਲਾ ਥੋੜਾ ਜ਼ਖਮੀ ਹੋ ਗਿਆ, ਨਾਲ ਡੱਗੋ ਵਾਲਾ, ਚਾਰ ਨੇ। ਆਹ ਸਾਹਮਣੇ ਜ਼ਖਮੀ ਸ਼ੇਰ ਫੇਰ ਜੱਫੇ ਲਾਉਂਦਾ ਵੇਰ ਵੇਰ। ਇੱਕ ਬੰਨੇ ਕਹਿੰਦੇ ਕੁਲਵੀਰ ਭੱਜ ਗਿਆ, ਭੱਜ ਗਿਆ, ਭੱਜ ਗਿਆ, ਪਰ ਕਿੱਥੇ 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 ਆ ਕਿੱਥੇ
ਓ ਬਾਈ ਕਿਵੇਂ ਲੱਗਾ ਜੱਫਾ? ਆ ਖੋਸੇ ਕੋਟਲੇ ਵਾਲਾ, ਆ ਖੋਸੇ ਕੋਟਲੇ ਵਾਲਾ ਧੰਨ ਧੰਨ ਕਰਵਾ ਗਿਆ। ਬਿਨਾਂ ਢੋਲ ਤੋਂ ਪੈਂਦੇ ਭੰਗੜੇ, ਬਹਿੰਦੀ ਦੁਨੀਆ ਖੜ ਖੜ ਕੇ। ਨਵੇਂ ਪਿੰਡ ਦਾ ਰਾਜਾ ਖੇਲਾ ਲਿਖਦਾ ਟੋਕੇ ਜੜ ਜੜ ਕੇ। ਵੱਡਾ ਇਕੱਠ ਹੈ, ਵੱਡਾ ਮੇਲਾ, ਦੁਨੀਆ ਖੁਸ਼ ਹੈ। ਭਗਤ ਬਾਬਾ ਦੁਨੀ ਚੰਦ ਜੀ ਦੀ ਕਿਰਪਾ, ਮਈਆਂ ਵਾਲੇ ਵਿੱਚ ਰੌਣਕ ਹੈ। ਚੌਵੀ ਚੌਵੀ ਤੇ ਪੱਚੀ ਨੂੰ ਬਰਨਾਲੇ ਵਾਲੇ ਪੁੱਜੇ ਹੋਏ ਆ, ਇਸ ਇਲਾਕੇ ਦੇ ਵੱਡੇ ਮੇਲੇ ਆ। ਆ ਕਹਿੰਦੇ ਵਰਿੰਦਰ ਪੈਸਟਲ ਭਿੰਡਰਾਂ ਵਾਲਾ, ਗਿੰਦੀ ਦਾ ਮਾਨ ਸਿੰਘ ਵਾਲਾ ਪਿੰਡ, ਪਰ ਟੱਕਰ ਪੰਜਾਬ ਦੇ ਨਾਲ ਹੈ। ਆ ਭਿੰਡਰਾਂ ਵਾਲਾ ਵਰਿੰਦਰ ਨੰਬਰ ਡੱਗੋ ਦੀ ਟੀਮ ਲਈ ਜੋੜ ਗਿਆ। ਆ ਮੁੰਡੇ ਦੀਆਂ ਦੋ ਰੇਡਾਂ ਫੇਰ ਇੱਕ ਹਜ਼ਾਰ ਦੀਆਂ। Pradeep U S A, Ladi U S A, Jagmeet U S A ਤੇ ਦੀਪਾ ਯੂਕੇ, ਕਾਕੂ ਮਨੀਲਾ ਤੇ ਸੇਮਾ ਮਨੀਲਾ, ਇਹਨਾਂ ਵੱਲੋਂ ਇੱਕ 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 ਹਜ਼ਾਰ।
ਇੱਧਰ ਇੱਕ ਹਜ਼ਾਰ।
ਇਹ ਕੈਂਚੀ ਲੱਗੀ ਐ। ਗੋਰੇ ਬਾਈ ਹੋਰੀ ਤਾੜੀਆਂ ਮਾਰਦੇ ਆ, ਕਹਿੰਦੇ ਕੱਲਿਆਂ ਨੇ ਚੱਕ ਲਿਆ ਸਾਰੀ ਟੀਮ ਦਾ ਖਰਚਾ। ਮੇਰੇ ਮਿੱਤਰੋ, ਸਿਰਾ ਲੱਗਿਆ ਪਿਆ ਐਨ ਮੈਚ ਵੀ ਬਰੋਬਰੀ ਤੇ ਚੱਲਦਾ, ਅੱਗ ਵਰਗਾ ਤੱਤਾ ਮੈਚ ਆ ਕਮਲ। ਧੁੰਦ ਤੂਏ ਨੂੰ ਕੋਈ ਨਹੀਂ ਪੁੱਛਦਾ, ਅੱਗ ਕੱਢਣੀ ਪੈਂਦੀ ਆ, ਫੇਰ ਲੋਕੀ ਪੁੱਛਦੇ ਆ ਕਿਹਨੇ ਲਾਈ ਆ, ਕਿੱਥੋਂ ਲੱਗੀ ਤੇ ਕਿਵੇਂ ਲੱਗੀ। ਆਹ ਸਿਰੇ ਦਾ ਮੈਚ ਮੇਰੇ ਮਿੱਤਰੋ, ਚਾਰ ਮੱਲ ਤਿਆਰ ਨੇ ਕੰਮ ਤੇ, ਜੋ ਹੱਥ ਕਦੇ ਟਾਈਆਂ ਨਹੀਂ ਉਹ ਬੰਨਦੇ, ਤੇ ਘੁੱਗੀ ਦੇ ਆਂਡਿਆਂ ਚੋਂ ਗੀਤਿਆ ਬਾਜ ਨਹੀਂ ਉਹ ਜੰਮਦੇ। ਆਹ ਸਿਰੇ ਦਾ ਮੈਚ, ਗਿੰਦੀ ਮਾਨ ਸਿੰਘ ਵਾਲੇ ਦਾ ਟੱਕਰ ਟੱਕਰ ਤੇ ਬੁੱਗਾ ਚੱਠਿਆਂ ਵਾਲਾ ਬੱਲੇ ਬੱਲੇ ਕਰਵਾ ਗਿਆ ਕਿ ਸ਼ੇਰਾਂ ਨਾਲ ਜੱਫੇ ਤੇ ਪਹਾੜਾਂ ਨਾਲ ਮੱਥੇ ਲਾਉਣਾ ਜਾਣਦੇ ਪੰਜਾਬੀ, ਜੋ ਇਰਾਦਿਆਂ ਦੇ ਪੱਕੇ, ਜਿਹੜੇ ਕੌਮ ਦੇ ਗਦਾਰ ਹੁੰਦੇ ਧਰਤੀ ਤੇ ਭਾਰ, ਬੇਈਮਾਨ ਬੰਦਿਆਂ ਨੂੰ ਪੈਂਦੇ ਲਾਹਨਤਾਂ ਤੇ ਧੱਕੇ, ਜਦੋਂ ਲਿਖਦਾ ਜੱਟ ਪੈਂਦੀ ਲੋਹੇ ਉੱਤੇ ਸੱਟ।
ਰਾਜੇ ਖੇਲੇ ਦੇ ਖਿਆਲ ਹੁੰਦੇ ਅੱਗ ਨਾਲੋਂ ਤੱਤੇ, ਪਰ ਆ ਡੱਗੋ ਵਾਲਾ ਇਹ ਕਹਿੰਦੇ ਕਹਾਉਂਦਿਆਂ ਦੀ ਦੌੜ ਕੱਸ ਦਿੰਦਾ ਇਹ ਡੱਗੋ ਵਾਲਾ। ਲੈ ਵੀ ਸ਼ਰਨਿਆ, ਤੇਰੇ ਲਈ ਪਿਆਰ ਲਈ ਆਉਂਦਾ ਬਾਈ। ਆ ਗਿਆ ਵਰਿੰਦਰ ਪਿਸਟਲ ਭਿੰਡਰਾਂ ਵਾਲਾ, ਕਿ ਭਿੰਡਰਾਂ ਦੀ ਧਰਤੀ ਤਾਂ ਯੋਧਿਆ ਕਰਮਾਂ ਵਾਲੀ ਐ, ਆਹ ਧਰਤੀ ਵੀ ਕਰਮਾਂ ਵਾਲੀ ਐ। ਵੇਰੋ ਕਿਆ ਵਾਲਿਆ ਓਏ, ਜਿੱਤਣਾ ਤੇ ਵਰਿੰਦਰ ਫੜਨਾ ਪੈਣਾ, ਕਹਿ ਗਿੰਦੀ ਨੂੰ ਜਿੱਤਣਾ ਤੇ ਜੱਫੇ ਲਾਉਣੇ ਪੈਣੇ ਐ। ਟੀਮਾਂ ਸਿਰੇ ਦੀਆਂ, ਮੁੰਡੇ ਕਹਿੰਦੇ ਤਿਆਰ ਐ। ਮਈਆਂ ਵਾਲੇ ਦੀਆਂ ਦੋ ਟੀਮਾਂ ਬਣੀਆਂ, ਇੱਕ ਫਾਈਨਲ ਦੇ ਵਿੱਚ ਐ, ਇੱਕ ਟੀਮ ਲਈ ਆਹ ਜੱਫੇ ਲਾ ਰਿਹਾ।
ਉੱਧਰ ਜੱਫੇ ਲੱਗ ਰਹੇ, ਕਹਿੰਦੇ ਨੰਗਲ ਦੇ ਵਿੱਚ ਥਾਰ ਗੱਡੀ ਨਾਲ ਸਨਮਾਨਿਆ ਗਿਆ ਆ ਪਿਸਟਲ ਭਿੰਡਰਾਂ ਵਾਲਾ ਮੇਰੇ ਮਿੱਤਰੋ, ਥਾਰ ਗੱਡੀ ਨਾਲ ਸਨਮਾਨਿਆ ਗਿਆ। ਫੈਸਲਾ ਕੀ ਆ? ਆ ਗੀਤਿਆ ਦਸ ਸੋਹਣਿਆ, Number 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 hold.
hold,
Raju Sharma Mahian Wala, Ginda Kamanpuria, Raman Kaler England ਤੋਂ ਕਹਿੰਦੇ ਵੀ ਅੱਜ ਗੋਲਡ ਰਿੰਗ ਨਾਲ ਸਨਮਾਨ ਕੀਤਾ ਜਾਵੇਗਾ। ਫਾਈਨਲ ਵੇਖ ਕੇ ਜਾਇਓ ਦਰਸ਼ਕ ਵੀਰਿਓ, ਜਿਹੜਾ ਫਾਈਨਲ ਲੱਗਣਾ ਉਹ ਵੀ ਸਿਰੇ ਦਾ ਲੱਗਣਾ, ਉਹ ਵੀ ਸਿਰੇ ਦਾ ਲੱਗਣਾ, ਉਹ ਵੀ ਕਹਿੰਦੇ ਹਨ ਟੌਪ ਦਾ ਲੱਗੂਗਾ ਮੇਰੇ ਮਿੱਤਰੋ। ਦਿਨੇ ਦਿਨੇ ਮੇਲਾ। ਆਓ ਸਾਹਮਣੇ ਮੇਰੇ ਮਿੱਤਰੋ, ਸੇਵਕ ਦੀ ਰੇਡ ਤੇ ਮਨਦੀਪ ਕਰੀ ਗੱਲ।
ਸੇਵਕ ਦੀ ਰੇਡ, ਇੱਕ ਇੱਕ ਹਜ਼ਾਰ ਦੀਆਂ ਕਬੱਡੀਆਂ ਮੁੰਡੇ ਦੀਆਂ, ਵੱਡੇ ਸਨਮਾਨ ਹੋਏ। ਇਹ ਮੁੰਡਾ ਵੀ ਕਹਿੰਦੇ ਇਸ ਇਲਾਕੇ ਦਾ, ਇਸ ਨਗਰ ਦਾ ਮਾਣ ਬਣ ਗਿਆ। ਗੁਰਵਿੰਦਰ ਹੈ, ਸ਼ਰਨਾ, ਪਰ ਡਬਲ ਟੱਚ ਨੰਬਰ ਰੇਡਰ ਦਾ, ਨੰਬਰ ਸੇਵਕ ਦਾ। ਰੇਡ ਪਾਉਣ ਦੇ ਲਈ ਬੁੱਗਾ ਆ ਗਿਆ ਬਾਈ,
ਬੁੱਗਾ ਆ ਗਿਆ। ਗੁਰਦੁਆਰਾ ਦਮਦਮਾ ਸਾਹਿਬ ਦੇ ਲਾਗੇ ਕਰਕੇ ਪਿੰਡ ਆ, ਤਲਵੰਡੀ ਸਾਬੋ ਦੀ ਧਰਤੀ ਆ।
ਜਿਹੜਾ ਹੋਲਡ ਵਾਲਾ ਨੰਬਰ ਆ ਬਾਈ, ਉਹ ਰੇਡਰ ਦਾ, ਉਹ ਡੱਗੋ ਦੀ ਟੀਮ ਦਾ।
ਜਿਹੜਾ ਹੋਲਡ ਵਾਲਾ ਨੰਬਰ ਉਹ ਰੇਡਰ ਦਾ ਨੰਬਰ ਆ ਜੀ। ਬੁੱਗਾ ਚੱਠਿਆਂ ਵਾਲਾ kabaddi ਪਾ ਰਿਹਾ। ਚਾਰ ਨੇ, ਚਾਰੇ ਦੇ ਚਾਰੇ ਤਿਆਰ। ਹੁਣ ਦੇਖਾਂਗੇ ਗਿੰਦੀ ਮਾਨ ਸਿੰਘ ਵਾਲੇ ਦਾ, ਪੰਜਾਬ ਮਈਆਂ ਵਾਲੇ ਦਾ, ਇਧਰ ਬਿੱਟੂ ਸਰਪੰਚ ਤੇ ਗੱਲ ਟਿਕਾਣੇ ਲੱਗੀ ਪਈ ਆ ਕੇਵਲ ਜੈਤੋ ਵਾਲਾ, ਨਾਲ ਫੂਲੇ ਵਾਲੀਆ ਰੇਸ਼ਮ। ਅਗਲੀ ਰੇਡ ਕਹਿੰਦੇ ਬੋੜਾ ਵਾਲੀਆ ਦੀ, ਮਨਦੀਪ ਕਰ ਗੱਲ।
ਕੁਲਵੀਰ ਬੋੜਾ ਵਾਲੀ ਆ, ਕੁਲਵੀਰ ਬੋੜਾ ਵਾਲੀ, ਉੱਚਾ ਲੰਮਾ ਕੱਦ ਹੈ ਮੱਲ ਦਾ, ਖੋਸੇ ਕੋਟਲੇ ਵਾਲਾ ਤਿਆਰ ਹੈ, ਗੁਰਵਿੰਦਰ ਤਿਆਰ ਹੈ, ਡੱਗੋ ਵਾਲਾ ਸ਼ਰਨਾ ਤਿਆਰ ਹੈ। ਟੌਪ ਦੀ ਕਹਿੰਦੇ ਸਟਾਪ ਲਾਈਨ ਹੈ। ਚਾਰਾਂ ਦੇ ਵਿੱਚੋਂ ਕਿਹੜਾ, ਚਾਰਾਂ ਦੇ ਵਿੱਚੋਂ ਕਿਹੜਾ, ਉਹ ਚਾਰਾਂ ਦੇ ਵਿੱਚੋਂ
ਇਹ ਬਰਾਬਰ ਦੇ ਆ, ਇਹ ਬਰਾਬਰ ਦੇ ਆ, ਇਹ ਬਰਾਬਰ ਦੇ ਆ। ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਮਾੜੇ ਨੂੰ ਦਬਕਾਉਣਾ ਕਾਹਦਾ, ਜਿਹੜਾ ਪਹਿਲਾਂ ਹੀ ਅੱਗੋਂ ਘਾਬਰਦਾ ਆਉਂਦਾ ਫਿਰ ਸਵਾਦ ਜਦੋਂ ਅੱਗੋਂ ਟੱਕਰੇ ਪੁੱਤ ਬਰਾਬਰ ਦਾ। ਆਓ ਸਾਹਮਣੇ ਕਹਿੰਦੇ ਜਾਂਦਾ ਜਾਂਦਾ ਮੂਸੇ ਵਾਲਾ ਜਸਵਿੰਦਰ ਬਰਾੜ ਹਿੱਟ ਕਰ ਗਿਆ, ਜਾਂਦਾ ਜਾਂਦਾ ਬਲਕਾਰ ਨਖੀਲਾ ਹਿੱਟ ਕਰ ਗਿਆ ਤੇ ਜਾਂਦਾ ਜਾਂਦਾ ਮੇਜਰ ਰਾਜਸਥਾਨੀ ਹਿੱਟ ਕਰ ਗਿਆ। ਆਓ ਚਾਰ ਮੱਲ ਤਿਆਰ ਹੈ ਮੇਰੇ ਮਿੱਤਰੋ, ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ।
ਸਿਰੇ ਦਾ ਮੈਚ, ਮੈਚ ਫਸਿਆ ਪਿਆ, ਟੀਮਾਂ ਦੋਵੇਂ ਸਿਰੇ ਦੀਆਂ, ਮਹੀਂ ਵਾਲੇ ਦੀਆਂ ਦੋ ਟੀਮਾਂ ਬਣੀਆਂ ਤੇ ਆ ਮੁੰਡਿਆਂ ਨੇ ਵੀ ਕਹਿੰਦੇ ਖੁੱਤੀ ਪਾਦੀ ਐ। ਸੇਵਕਾ ਪਾ ਦੇ ਜੋੜ ਜੋੜ ਕੇ, ਉਹ ਸੇਵਕਾ ਪਾ ਦੇ ਜੋੜ ਜੋੜ ਕੇ। ਮੈਂ ਕਿਹਾ ਸੀ ਲੋਕਾਂ ਨੂੰ ਵੀ ਥੋੜੇ ਲੇਟ ਤਾਂ ਹੋ ਗਏ ਆ, ਪਰ ਤੁਹਾਡੀਆਂ ਲੇਟਾਂ ਕੱਢ ਜਾਣੀਆਂ, ਤੁਹਾਡੇ ਆਇਆਂ ਦਾ ਮੁੱਲ ਮੁੜ ਜਾਣਾ। ਵੱਡੇ ਬਾਈ ਕਰਦੀ ਗੱਲ ਮੁੰਡੇ ਦੀ।
ਆ ਵੀ ਕਹਿੰਦੇ ਵੇਰ ਵੇਰ ਕੇ ਤੁਰਿਆ ਆਉਂਦਾ ਮੇਰੇ ਮਿੱਤਰੋ ਸਾਹਮਣੇ ਗੱਭਰੂ ਸੇਵਕ ਮਈਆਂ ਵਾਲੇ ਦਾ। ਚਾਰ ਹੈ, ਕੰਧ ਕੱਢੀ ਬੈਠੇ ਆ, ਪਰ ਦਬਦਾ ਨਹੀਂ ਝੋਟਾ, ਦਬਦਾ ਨਹੀਂ ਝੋਟਾ, ਦਬਦਾ ਨਹੀਂ ਝੋਟਾ। ਉਹ ਬੱਲੇ ਬੱਲੇ ਆ, ਬੱਲੇ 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 ਬੱਲੇ, ਚੱਕੇ ਜਾਮ, ਚੱਕੇ ਜਾਮ, ਚੱਕੇ ਜਾਮ। ਪੰਜਾਬ ਅੱਗੋਂ ਆਇਆ ਤਾਂ ਨਹੀਂ ਆਉਣਾ ਇਹਨੇ। ਪੰਜਾਬ ਕਹਿੰਦਾ ਆ ਜਾ ਆ ਜਾ। ਮੋਹਰੇ ਪਤੰਦਰ ਕਹਿੰਦੇ ਜੱਕ ਲਾਈ ਬੈਠਾ, ਇਹ ਬਗਾਨੇ ਪੁੱਤ ਆ। ਸੇਵਕਾ ਡੋਲਣਾ ਨਹੀਂ, ਜੱਫੇ ਕਿਹਨੂੰ ਨਹੀਂ ਲੱਗੇ? ਜੱਫੇ ਹਰਜੀਤ ਨੂੰ ਵੀ ਲੱਗੇ ਆ, ਜੱਫੇ ਫਿੱਡੂ ਨੂੰ ਵੀ ਲੱਗੇ ਆ, ਜੱਫੇ ਵੱਡੇ ਵੱਡੇ ਮੱਲਾਂ ਨੂੰ ਲੱਗੇ ਆ,
ਵੱਡੇ ਵੱਡੇ ਮੱਲਾਂ ਨੂੰ ਲੱਗੇ ਆ।
ਰੇਡਰ ਰਾਣੇ ਵੰਝ ਤੋਂ ਵੀ ਭੱਜੇ ਆ, ਰੇਡਰ ਜਲਾਲਪੁਰੀਏ ਪਾਲੇ ਤੋਂ ਵੀ ਭੱਜੇ ਆ। ਬੁੱਗੇ ਦੀ ਰੇਡ ਤੇ ਨੌਜਵਾਨਾਂ ਕਰੀ ਗੱਲ।
ਬੁੱਗੇ ਦੀ ਰੇਡ ਤੇ ਆ ਬਿੱਟੂ ਸਰਪੰਚ ਲਈ ਵੱਡੇ ਪਿਆਰ ਪੰਜ ਸੌ ਦੇ ਕਾਕੂ ਮਨੀਲਾ ਤੇ ਸੇਮਾ ਮਨੀਲਾ ਵੱਲੋਂ ਹੈ। ਬਿੱਟੂ ਸਰਪੰਚ ਦੇ ਲਈ ਵੱਡਾ ਪਿਆਰ ਹੈ। ਆਏ ਕੁਲਵੀਰ ਸਿਆ, ਆਏ ਬੋੜਾ ਵਾਲੀਆ, ਆਏ ਮਾਨਸੇ ਵਾਲਿਆ। ਉੱਚਾ ਲੰਮਾ ਕੱਦ ਆ ਮੁੰਡੇ ਦਾ। ਆ ਨੌਏ ਨੇ ਕਹਿੰਦੇ ਪੱਟ ਤੇ ਥਾਪੀ ਮਾਰੀ ਹੈ। ਚਾਰ ਤਿਆਰ ਹੈ। ਡੱਗੋ ਵਾਲਿਆ ਹੋ ਮੂਰੇ ਜਾਂ ਕਹਿ ਖੋਸੇ ਕੋਟਲੇ ਵਾਲੇ ਨੂੰ ਕੁਲਵੀਰ ਤੇ ਆ ਡੱਗੋ ਵਾਲਾ, ਆ ਡੱਗੋ ਵਾਲਾ, ਆ ਡੱਗੋ ਵਾਲਾ।
ਇਹ ਆ ਮੁੰਡਾ ਫਰੀਦ ਕੋਟੀ ਆ ਮੇਰੇ ਮਿੱਤਰੋ। ਮੈਚ ਸਮਾਪਤ।
ਉਧਰ ਰਾਜਦੀਪ ਬਰਾੜ ਆਸਟ੍ਰੇਲੀਆ ਔਰ ਨਾਲ ਗੋਗੀ ਸਾਡੇ ਜੱਸੜ ਜੀ ਕੈਨੇਡਾ, ਸੀਰਾ ਬਰਾੜ ਕੈਨੇਡਾ, ਹਨੀ ਆਸਟ੍ਰੇਲੀਆ, ਕਮਲ ਬਰਾੜ ਤੇ ਪ੍ਰੇਮ ਬਰਾੜ ਹੋਣਾ ਵੱਲੋਂ ਅੱਜ ਸੁਰਿੰਦਰ ਕੰਗ ਦਾ ਸਨਮਾਨ ਇਕਵੰਜਾ ਹਜ਼ਾਰ ਨਾਲ ਕੀਤਾ ਜਾਣਾ ਹੈ। ਬਹੁਤ ਵੱਡੀ ਮੁਬਾਰਕਬਾਦ ਹੈ। ਔਰ ਸਤਾਈ ਤਰੀਕ ਗਾਦੜੀ ਵਾਲੇ ਦੀ ਹੈ ਤੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ, ਲੱਖ ਪਝੱਤਰ ਹੋਵੇਗਾ ਮੇਰੇ ਵੀਰੋ।
ਚੱਲਦੇ ਮੈਚ ਦੇ ਵਿੱਚੋਂ Daggo Romana ਪੰਦਰਾਂ ਨੰਬਰ ਲੈ ਕੇ ਜੇਤੂ ਰਹੀ ਆ। Daggo Romana ਚੱਲਦੇ ਮੈਚ ਦੇ ਵਿੱਚੋਂ।